ਗੁਰੂ ਹਰਗੋਬਿੰਦ ਰਾਏ ਜੀ ਤੇ ਬੀਬੀ ਨਾਮਕੌਰ ਜੀ ਦੇ ਪੁੱਤਰ ਸੀ। ਪਹਿਲੇ ਦੇ ਵਿੱਚ ਉਹਨਾਂ ਦੇ ਬਚਪਨ ਬਾਰੇ ਦੱਸਿਆ, ਉਹਨਾਂ ਦਾ ਨਾਮ ਤਿਆਗਮੱਲ ਸੀਗਾ, ਠੀਕ ਹੈ ਨਾ? ਵੀ ਕਿੱਦਾਂ ਉਹਦੀ ਘਟਨਾ ਦੱਸੀ ਵੀ ਇੱਕ ਦਿਨ ਵਿਆਹ ਤੇ ਜਾਂਦੇ ਤਿਆਰ ਹੋ ਕੇ ਗਏ, ਸ਼ਾਹੀ ਕੱਪੜੇ ਪਾ ਕੇ ਗਏ, ਪਰ ਰਾਹ 'ਚ ਉਹਨਾਂ ਨੂੰ ਇੱਕ ਲੋੜਵੰਦ ਬੱਚਾ ਮਿਲਿਆ ਤਾਂ ਉਹਨੇ ਆਪਣੇ ਕੱਪੜੇ ਉਹਨਾਂ ਨੂੰ ਦੇ ਦਿੱਤੇ ਤੇ ਆਪ ਜਿਹੜੇ ਉੱਦਾਂ ਹੀ ਵਾਪਸ ਕਰ ਗਏ। ਅੱਜ ਦੂਸਰੇ ਦਿਨ ਦੇ ਵਿੱਚ ਦੱਸਿਆ ਵੀ ਜਦੋਂ ਜਿਹੜੇ ਹੈਗੇ ਆ ਅੱਠਵੀਂ ਪਾਤਸ਼ਾਹੀ ਜੀ ਦੀ ਜਿਹੜੀ ਹੈਗੀ ਆ ਜੋਤੀ ਜੋਤ ਸਮਾ ਗਏ ਸੀਗੇ, ਉਸ ਤੋਂ ਬਾਅਦ ਜਿਹੜਾ ਹੈਗਾ ਆ ਸਿੱਖ ਸੰਗਤ ਦੇ ਵਿੱਚ ਬੜਾ ਸ਼ਸ਼ੋਪੰਜ ਸੀ ਵੀ ਅਗਲਾ ਗੁਰੂ ਕੌਣ ਹੋਊਗਾ, ਕਿਉਂਕਿ ਜਿਹੜੇ ਹੈਗੇ ਆ ਛੇਵੀਂ, ਸੌਰੀ, ਅੱਠਵੀਂ ਪਾਤਸ਼ਾਹੀ ਜੀ ਦਾ ਅੰਤਮ ਸੰਦੇਸ਼ ਉਹਨੇ ਕੀ ਕਹਿ ਦਿੱਤਾ ਸੀ, ਅਗਲਾ ਗੁਰੂ ਬਾਬਾ ਬਕਾਲਾ। ਤੋਂ ਬਾਬਾ ਬਕਾਲਾ ਵਿਖੇ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਹੈਗੇ ਆ ਲੋਕਾਂ ਨੇ ਆਪਣੇ ਡੇਰੇ ਬਣਾ ਲਏ ਸੀ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਪਏ ਸੀ, ਠੀਕ ਹੈ ਨਾ? ਤੇ ਜਿਹਦੇ ਵਿੱਚ ਧੀਰਮਲ, ਰਾਮ ਰਾਏ ਤੇ ਹੋਰ ਵੀ ਸੀਗੇ ਜਿਹੜੇ ਆਪਣੇ ਆਪ ਨੂੰ ਗੁਰੂ ਦੀ ਦਾਅਵੇਦਾਰੀ ਪੇਸ਼ ਕਰਦੇ ਸੀ। ਤੇ ਇੱਕ ਕਰਨਾ ਇਹ ਆ ਵੀ ਗੁਰੂ ਹਰਗੋਬਿੰਦ ਰਾਏ ਜੀ ਦੇ ਸਮੇਂ ਜਿਹੜੇ ਹੈਗੇ ਆ, ਇੱਕ ਲੂਣ ਦਾ ਵਪਾਰੀ ਸੀ ਮੱਖਣ ਸ਼ਾਹ ਲੁਬਾਣਾ, ਹੈ ਨਾ? ਉਹਦਾ ਜਿਹੜਾ ਹੈਗਾ ਆ, ਜਦੋਂ ਜਹਾਜ਼ ਸਮਾਨ ਲਿਜਾਂਦਾ ਡੁੱਬ ਰਿਹਾ ਸੀ, ਤਾਂ ਉਹਨੇ ਗੁਰੂ ਜੀ ਅੱਗੇ ਫਰਿਆਦ ਕੀਤੀ ਸੀ ਕਿ ਹੇ ਸੱਚੇ ਪਾਤਸ਼ਾਹ, ਜਿਹੜੀ ਹੈਗੀ ਆ ਵੀ ਮੇਰਾ ਇਹ ਬੇੜਾ ਬੰਨੇ ਲਵਾ ਦੇ, ਮੇਰਾ ਜਹਾਜ਼ ਪਾਰ ਲਗਾ ਦੇ, ਤੇ ਮੈਂ ਤੇਰੀ ਇਹ ਦਸਵੰਧ ਕੱਢਾਂਗਾ ਤੇ 500 ਸੋਨੇ ਦੀਆਂ ਮੋਹਰਾਂ ਆਪ ਜੀ ਨੂੰ ਭੇਟ ਕਰਾਂਗਾ, ਠੀਕ ਹੈ ਨਾ? ਮੱਖਣ ਸ਼ਾਹ ਲੁਬਾਣਾ ਵੀ ਗੁਰੂ ਨੂੰ ਲੱਭਦਾ ਲੱਭਦਾ ਜਦੋਂ ਸੀ ਦਿੱਲੀ ਦੀ ਸੰਗਤ ਦੇ ਨਾਲ ਆ ਗਿਆ ਇੱਥੇ ਬਟਾਲੇ, ਠੀਕ ਹੈ ਨਾ? ਉਹਨੇ ਸਾਰੇ ਗੁਰੂਆਂ ਦੇ ਅੱਗੇ ਜਿਹੜੀਆਂ ਆ ਪੰਜ ਪੰਜ ਸੋਨੇ ਦੀਆਂ ਮੋਹਰਾਂ ਰੱਖੀਆਂ ਤੇ ਮੱਥਾ ਟੇਕਿਆ, ਪਰ ਉਹਦੇ ਮਨ ਨੂੰ ਸੰਤੁਸ਼ਟੀ ਨਹੀਂ ਹੋਈ, ਹੈ ਨਾ? ਫਿਰ ਉਹਨੂੰ ਜਿਹੜਾ ਆ ਕਿਸੇ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਦੱਸਿਆ, ਠੀਕ ਹੈ ਨਾ? ਉਹਨੇ ਉਹਨਾਂ ਕੋਲ ਆ ਕੇ ਵੀ ਪੰਜ ਮੋਹਰਾਂ ਰੱਖੀਆਂ, ਠੀਕ ਹੈ ਨਾ? ਜਦੋਂ ਜਾਣ ਲੱਗਾ ਤਾਂ ਆਵਾਜ਼ ਆਈ ਬਈ ਸਿੰਘਾ, ਜਿਹੜੀ ਹੈਗੀ ਆ ਗੱਲ ਤਾਂ 500 ਸੋਨੇ ਦੀਆਂ ਮੋਹਰਾਂ ਦੀ ਹੋਈ ਸੀ, ਦਸਵੰਧ ਕੱਢਣ ਦੀ ਹੋਈ ਸੀ। ਤਾਂ ਮੱਖਣ ਸ਼ਾਹ ਲੁਬਾਣਾ ਨੇ ਜਿਹੜਾ ਹੈਗਾ ਆ ਉਦੋਂ ਹੀ ਉਹਨੂੰ ਪਤਾ ਲੱਗਿਆ, ਉਹਨੇ ਖੁਸ਼ ਹੋ ਗਿਆ, ਉਹਦਾ ਮਨ ਨੂੰ ਸ਼ਾਂਤੀ ਮਿਲ ਗਈ। ਉਹਨੇ ਉੱਪਰ ਚੜ੍ਹ ਕੇ ਰੌਲਾ ਪਾ ਲਿਆ, "ਗੁਰੂ ਲਾਧੋ ਰੇ ਪ੍ਰਗਟ ਹੋਈ ਗੁਰਿਆਈ", ਬਈ ਜਿਹੜੇ ਹੈਗੇ ਆ ਗੁਰੂ ਲੱਭ ਪਏ ਆ, ਠੀਕ ਹੈ ਨਾ? ਇਸ ਤਰ੍ਹਾਂ ਜਿਹੜੀ ਦਿੱਲੀ ਤੋਂ ਸੰਗਤ ਆਈ ਸੀ, ਉਹਨਾਂ ਨੇ ਫੇਰ ਜਿਹੜਾ ਹੈ ਨਾਰੀਅਲ ਤੇ ਹੋਰ ਜਿਹੜੀ ਭੇਟਾ ਦੇ ਕੇ ਉਹਨਾਂ ਨੂੰ ਗੁਰੂ ਜਿਹੜਾ ਹੈਗਾ ਆ ਥੱਪ ਲਿਆ, ਠੀਕ ਹੈ ਨਾ? ਇਸ ਤਰ੍ਹਾਂ ਜਿਹੜੀ ਆ ਇਹ ਜਿਹੜਾ ਅੱਜ ਦਾ ਦੂਜਾ ਦਿਨ ਜਿਹੜਾ ਸੀਗਾ, ਗੁਰੂ ਲਾਧੋ ਰੇ ਪ੍ਰਗਟ ਹੋਈ ਗੁਰਿਆਈ, ਗੁਰੂ ਲੱਭਣ ਦੇ ਬਾਰੇ ਅੱਜ ਦਾ ਦੂਜਾ ਦਿਨ ਸੀਗਾ, ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ।